ਨਾਭਾ ਵਿਧਾਨ ਸਭਾ ਦੀ ਅਗਰ ਮੈਂ ਗੱਲ ਕਰਾਂ, ਬੜਾ ਉਤਸ਼ਾਹ ਹੈ ਜੀ। ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਆ ਉਹ ਨੋਮੀਨੇਸ਼ਨਾਂ ਭਰ ਰਹੇ ਆ। ਤਿੰਨ ਵਜੇ ਤੱਕ ਨੋਮੀਨੇਸ਼ਨ ਹੈ। ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਬੀਜੇਪੀ, ਜਿਹੜੇ ਜਿਹੜੇ ਵੀ ਇਲੈਕਸ਼ਨ ਲੜਨਾ ਚਾਹੁੰਦੇ, ਬੜਾ ਸਮੂਥਲੀ, ਬੜੇ ਪੁਖਤਾ ਪ੍ਰਬੰਧ ਕੀਤੇ ਹੋਏ ਆ ਜੀ। ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਆ। ਡੀਐਸਪੀ ਬਲ ਸਾਹਿਬ, ਸਾਡੇ ਐਸਐਚਓ ਸਾਹਿਬਾਨ, ਸਾਰਾ ਸਿਕਿਉਰਿਟੀ ਦਾ ਪ੍ਰੋਪਰ ਪੁਖਤਾ ਪ੍ਰਬੰਧ ਹੈ। ਬੜਾ ਸੁਖਾਵੇਂ ਮਾਹੌਲ ਦੇ ਵਿੱਚ ਫਾਰਮ ਭਰੇ ਜਾ ਰਹੇ ਆ ਜੀ ਔਰ ਕੋਈ ਇਸ ਤਰ੍ਹਾਂ ਦੀ ਵੀ ਕੋਈ ਵੀ ਗੱਲ ਜਿਹੜੀ ਆ ਨਾਭਾ ਦੇ ਵਿੱਚ ਨਹੀਂ ਸੁਣਨ ਨੂੰ ਮਿਲੀ ਕਿ ਕਿਸੇ ਨਾਲ ਕੋਈ ਧੱਕਾ ਮੁੱਕੀ ਹੋਈ ਹੋਵੇ। ਆਪਣੇ ਤੌਰ ਤੇ ਕੋਈ ਬਾਹਰ ਕਰੀ ਜਾਵੇ ਜੀ, ਕੋਈ ਉਹਦੀ ਕੋਈ ਗਰੰਟੀ ਨਹੀਂ, ਪਰ ਐਸਡੀਐਮ ਆਫਿਸ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਸਮੂਥ ਹੋ ਰਿਹਾ। ਦੇਖੋ, ਅਸੀਂ ਆਪਣੇ ਕੰਮ ਦੀ ਗੱਲ ਕਰਾਂਗੇ ਜੀ। ਜੋ ਭਗਵੰਤ ਮਾਨ ਸਰਕਾਰ ਨੇ ਪਿਛਲੇ ਸਾਢੇ ਤਿੰਨ ਸਾਲਾਂ 'ਚ ਕੰਮ ਕੀਤੇ ਆ, ਅਸੀਂ ਉਹਦਾ ਜ਼ਿਕਰ ਕਰਾਂਗੇ। ਕਾਂਗਰਸ ਆਪਣੇ ਕੰਮ ਦਾ ਜ਼ਿਕਰ ਕਰੂ, ਅਕਾਲੀ ਦਲ ਆਪਣੇ ਜ਼ਿਕਰ ਕੰਮ ਦਾ ਜ਼ਿਕਰ ਕਰਨਗੇ, ਬੀਜੇਪੀ ਆਪਣਾ ਕਰੂਗੀ ਜੀ। ਤੇ ਮੈਨੂੰ ਉਮੀਦ ਹੈ ਕਿ ਇਹ ਨੋਮੀਨੇਸ਼ਨ ਤੋਂ ਬਾਅਦ ਜਿੰਨੇ ਸਾਡੇ ਉਮੀਦਵਾਰ ਨੇ, ਬਲਾਕ ਸੰਮਤੀ ਦੇ ਪੱਚੀ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਤਿੰਨ ਨੇ, ਤੇ ਸਾਰੇ ਮਜ਼ਬੂਤੀ ਨਾਲ ਅਸੀਂ ਇਲੈਕਸ਼ਨ ਲੜ ਰਹੇ ਹਾਂ। ਅਸੀਂ ਘਰ ਘਰ ਜਾਵਾਂਗੇ, ਕੁੰਡਾ ਖੜਕਾਵਾਂਗੇ, ਆਪਣੇ ਕੰਮ ਦੀ ਗੱਲ ਕਰਾਂਗੇ ਔਰ ਪੱਚੀ ਦੀਆਂ ਪੱਚੀ ਔਰ ਤਿੰਨ ਜ਼ਿਲ੍ਹਾ ਪ੍ਰੀਸ਼ਦ ਤੇ ਸੁਪੜਾ ਸਾਫ਼ ਕਰਾਂਗੇ। ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿੱਤੂਗੀ।
ਇੱਕ ਕਾਂਗਰਸੀ ਉਮੀਦਵਾਰ ਦੀ ਫਾਈਲ ਦਫ਼ਤਰ ਦੇ ਅੰਦਰੋਂ ਖਿੱਚ- ਖੋਹੀ ਗਈ ਹੈ, ਕੀ ਲੱਗਦਾ ਉਹਦੀ ਕਾਰਵਾਈ ਹੋਣੀ ਚਾਹੀਦੀ ਜਿਹਨੇ ਖੋਹੀ ਹੈ?
ਨਹੀਂ, ਮੇਰੀ ਨੌਲੇਜ 'ਚ ਹੈ ਨਹੀਂ ਜੀ ਕੋਈ ਇਸ ਤਰ੍ਹਾਂ ਦੀ। ਅਗਰ ਹੋਈ ਹੈ ਤਾਂ ਜੋ ਵੀ ਕਾਨੂੰਨ ਆਪਣਾ ਦੇਖ ਰਿਹਾ ਜੀ ਕਾਨੂੰਨ।
ਮਾਨ ਸਾਹਿਬ, ਆਮ ਆਦਮੀ ਪਾਰਟੀ ਦੇ ਪੱਚੀ ਉਮੀਦਵਾਰਾਂ ਨੇ ਕਾਗਜ਼ ਭਰਤੇ ਜੀ।
ਆਲਮੋਸਟ ਸਾਰੇ ਹੋ ਚੁੱਕੇ ਆ ਜੀ, ਬਸ ਇੱਕ ਦੋ ਰਹਿੰਦੇ ਨੇ, ਲਾਈਨ 'ਚ ਲੱਗੇ ਹੋਏ ਨੇ ਸਾਰੇ ਜੀ। ਔਰ ਇਹਦੇ 'ਚ ਕੋਈ ਨਹੀਂ ਵੀ ਆਮ ਆਦਮੀ ਪਾਰਟੀ ਆ ਤੁਸੀਂ ਪਹਿਲਾਂ ਆਓ ਜੀ, ਉਹ ਬਾਅਦ 'ਚ ਆਓ ਜੀ, ਸਾਰੇ ਲਾਈਨ 'ਚ ਲੱਗੇ ਹੋਏ ਨੇ। ਜਿਹੜਾ ਮਰਜ਼ੀ ਹੈ, ਹੁਣ ਕਿਸੇ ਨੂੰ ਇਹ ਨਹੀਂ ਪਤਾ ਕਿਹੜੀ ਪਾਰਟੀ ਦਾ ਜੀ, ਨੰਬਰ ਵਾਈਜ਼ ਸਭ ਦਾ ਨੰਬਰ ਲੱਗ ਰਿਹਾ ਜੀ। ਔਰ ਐਸਡੀਐਮ ਮੈਡਮ ਕਨੂ ਗਰਗ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਐਸਡੀਐਮ ਦਫ਼ਤਰ ਜਿਹੜਾ ਜੀ ਕੰਮ ਕਰ ਰਿਹਾ, ਪ੍ਰਸ਼ਾਸਨ ਅੱਛੇ ਤਰੀਕੇ ਨਾਲ ਕੰਮ ਕਰ ਰਿਹਾ। ਮੈਂ ਨਾਭਾ ਵਿਧਾਨ ਸਭਾ ਦੇ ਸਾਰੇ ਵੋਟਰਾਂ ਨੂੰ, ਸਪੋਰਟਰਾਂ ਨੂੰ ਬੇਨਤੀ ਕਰਦਾ ਕਿ ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ ਜੀ, ਕਿ ਆਪਣੀ ਭਾਈਚਾਰਕ ਸਾਂਝ ਸਭ ਤੋਂ ਜ਼ਰੂਰੀ ਹੈ ਜੀ। ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਇੱਕ ਦੂਜੇ ਨਾਲ ਪਿਆਰ ਬਣਾ ਕੇ ਰੱਖੋ ਔਰ ਇਹ ਸਿਸਟਮ ਨੂੰ ਚਲਾਉਣ ਲਈ ਇਲੈਕਸ਼ਨਾਂ ਨੇ ਜੀ। ਆਪਾਂ ਸਿਸਟਮ ਠੀਕ ਕਰਨਾ, ਨਾ ਕਿ ਆਪਣੀ ਸੱਭਿਆਚਾਰਕ ਜਿਹੜਾ ਸਾਂਝ ਹੈ ਜਾਂ ਆਪਣੇ ਪਿਆਰ 'ਚ ਜਿਹੜੀ ਕੁੜੱਤਣ ਹੈ ਕਿ ਉਹ ਨਹੀਂ ਪੈਦਾ ਕਰਨੀ। ਇਹ ਜੁਡੀਸ਼ੀਅਲ ਸਿਸਟਮ ਨੂੰ ਚਲਾਉਣ ਲਈ ਇਲੈਕਸ਼ਨਾਂ ਹੁੰਦੀਆਂ ਨੇ ਜੀ। ਤੇ ਉਸੇ ਤਰੀਕੇ ਨਾਲ ਹੀ ਜਿਹੜਾ ਕੇਪੇਬਲ ਆ, ਜਿਹਦੇ 'ਚ ਲਿਆਕਤ ਹੈ ਜਾਂ ਜੋ ਸੰਗਤ ਚਾਹੁੰਦੀ ਹੈ ਕਿ ਹਾਂ ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ, ਤੇ ਸੰਗਤ ਨੇ ਉਹਨਾਂ ਨੂੰ ਮੌਕਾ ਦੇਣਾ।
ਹਾਂ, ਦੇਖੋ, ਮਾਹੌਲ ਤਾਂ ਤੁਹਾਡੇ ਸਾਹਮਣੇ ਹੀ ਆ, ਸ਼ਾਂਤੀਪੂਰਵਕ ਮਾਹੌਲ ਹੈ ਪੂਰੇ ਪੰਜਾਬ ਦਾ। ਤੇ ਸਾਡੇ ਤਕਰੀਬਨ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਜਿਹੜੇ ਸੀਗੇ ਅ, ਬਲਾਕ ਸੰਮਤੀ ਦੇ ਕ- ਤਕਰੀਬਨ ਨਾਮਜ਼ਦਗੀ ਕਰ ਚੁੱਕੇ ਨੇ, ਥੋੜ੍ਹੇ ਬਹੁਤ ਰਹਿ ਗਏ। ਤੇ ਮੇਰੀ ਵਾਈਫ ਨੇ ਅ, ਗੁਰੂ ਤੇਗ ਬਹਾਦਰ ਨਗਰ ਜ਼ੋਨ ਇੱਕ ਤੋਂ ਅਸੀਂ ਅ, ਪਾਰਟੀ ਵੱਲੋਂ ਟਿਕਟ ਮੰਗੀ, ਸਾਨੂੰ ਟਿਕਟ ਮਿਲੀ ਹੈ, ਧੰਨਵਾਦ ਪਾਰਟੀ ਦਾ। ਤੇ ਅਸੀਂ ਬੜੀ ਇਮਾਨਦਾਰੀ ਤੇ ਸੂਝਤਾ ਨਾਲ ਚੋਣ ਲੜਾਂਗੇ ਤੇ ਅਸੀਂ ਲੋਕਾਂ ਜੋ ਅ, ਜੋ ਫਤਵਾ ਦੇਣਗੇ ਲੋਕਾਂ ਨੂੰ ਮਨਜ਼ੂਰ ਕਰਾਂਗੇ ਤੇ ਲੋਕਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਾਂਗੇ।
ਕਿਹੜੀਆਂ ਗੱਲਾਂ ਨੂੰ ਲੈ ਕੇ ਲੋਕਾਂ 'ਚ ਵਿਚਰੋ?
ਦੇਖੋ, ਡਿਵੈਲਪਮੈਂਟ ਹੈ ਜੀ, ਲੋਕਾਂ ਦੀਆਂ ਗੱਲਾਂ ਐਮਐਲਏ ਸਾਹਿਬ ਤੱਕ ਪਹੁੰਚਾਉਣੀਆਂ, ਸਰਕਾਰ ਤੱਕ ਪਹੁੰਚਾਉਣੀਆਂ, ਸੰਮਤੀ ਤੱਕ ਪਹੁੰਚਾਉਣੀਆਂ, ਜੋ ਸਾਡੀ ਡਿਊਟੀ ਲੱਗੂਗੀ ਉਹਨੂੰ ਅਸੀਂ ਤਨਦੇਹੀ ਨਾਲ ਨਿਭਾਵਾਂਗੇ।
ਬਹੁਤ ਉਤਸ਼ਾਹ ਜੀ ਲੋਕਾਂ 'ਚ, ਜਿਹੜੀ ਕਾਫੀ ਲੰਮੇ ਸਮੇਂ ਤੋਂ ਇਹ ਇਲੈਕਸ਼ਨ ਦੀ ਜਿਹੜੇ ਉਡੀਕ ਕਰ ਰਹੇ ਸੀ ਕਿਉਂਕਿ ਜਿਹੜੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਨੇ, ਸਰਪੰਚੀ ਤੋਂ ਬਾਅਦ ਇਹ ਵੀ ਲੋਕਤੰਤਰ ਦਾ ਇੱਕ ਬਹੁਤ ਵੱਡਾ ਥੰਮ੍ਹ ਨੇ, ਜਿੱਥੋਂ ਪਿੰਡਾਂ ਦੇ ਵਿਕਾਸ ਦਾ ਜਿਹੜਾ ਨੀਂਹ ਰੱਖੀ ਜਾਂਦੀ ਹੈ। ਇੱਥੋਂ ਹੀ ਸਾਰੀਆਂ ਗ੍ਰਾਂਟਾਂ ਨੇ ਜਿਹੜੀਆਂ ਪੰਦਰਾਂ ਵਿੱਤ ਕਮਿਸ਼ਨ ਦੀਆਂ ਬਲਾਕ ਸੰਮਤੀ ਚੋਂ ਜਾਂ ਜ਼ਿਲ੍ਹਾ ਪ੍ਰੀਸ਼ਦ ਚੋਂ ਹੀ ਆਉਂਦੀਆਂ ਨੇ। ਇਹ ਸਰਪੰਚ ਨਾਲ ਰਿਲੇਟਡ ਬਹੁਤ ਵੱਡੀ ਚੋਣ ਆ। ਇਹਦੇ ਵਿੱਚ ਆਮ ਆਦਮੀ ਪਾਰਟੀ ਹੁੰਝਾ ਫੇਰ ਜਿੱਤ ਪ੍ਰਾਪਤ ਕਰੂਗੀ, ਕਿਉਂਕਿ ਪਿੰਡਾਂ 'ਚ ਵੱਡੇ ਪੱਧਰ ਤੇ ਜਿਵੇਂ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਗਰਾਊਂਡ, ਪਲੇ ਗਰਾਊਂਡ ਬਣ ਰਿਹਾ, ਇਹ ਕਿਸੇ ਸਰਕਾਰ ਨੇ ਨੌਜਵਾਨਾਂ ਬਾਰੇ ਇੱਦਾਂ ਸੋਚਿਆ ਨਹੀਂ ਸੀ। ਬਹੁਤ ਵੱਡੇ ਲੈਵਲ ਤੇ ਪਲੇ ਗਰਾਊਂਡ ਬਣ ਰਹੇ ਨੇ, ਸਟੇਡੀਅਮ ਬਣ ਰਹੇ ਨੇ। ਮੇਰੇ ਪਿੰਡ ਵੀ, ਮੈਂ ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਮੇਰੇ ਪਿੰਡ ਤੁੰਗਾ ਵਿਖੇ ਜਿਹੜਾ ਬਹੁਤ ਵੱਡਾ ਗਰਾਊਂਡ, ਜਿਹੜਾ ਸਟੇਡੀਅਮ ਬਣਨ ਜਾ ਰਿਹਾ। ਬੜੀਆਂ ਮੋਟੀਆਂ ਗਰੰਟਾਂ ਜਿਹੜੀਆਂ ਪਿੰਡਾਂ ਨੂੰ ਦਿੱਤੀਆਂ ਗਈਆਂ ਨੇ। ਵੱਡੇ ਪੱਧਰ ਤੇ ਪਿੰਡਾਂ 'ਚ ਵਿਕਾਸ ਕਾਰਜ ਇਹ ਚੱਲ ਰਹੇ ਨੇ। ਲੋਕ ਆਮ ਆਦਮੀ ਪਾਰਟੀ ਤੋਂ ਬਹੁਤ ਖੁਸ਼ ਨੇ। ਆਮ ਆਦਮੀ ਪਾਰਟੀ ਹੁੰਝਾ ਫਿਰ ਜਿੱਤ ਪ੍ਰਾਪਤ ਕਰੂਗੀ।